ਤਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਡੇਂਗੂ ਅਤੇ ਚਿਕਨਗੁਨੀਆ ਨੇ ਆਪਣੇ ਪੈਰ ਪਸਾਰੇ ਨੇ। ਬਿਲਕੁਲ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੁਣ ਤੱਕ ਤਿੰਨ ਕੇਸ ਡੇਂਗੂ ਦੇ ਤੇ ਤਕਰੀਬਨ ਚਾਰ ਕੇਸ ਨੇ ਜਿਹੜੇ ਚਿਕਨਗੁਨੀਆ ਦੇ ਪਾਏ ਗਏ ਨੇ। ਤਾਂ ਅੰਮ੍ਰਿਤਸਰ ਸਿਹਤ ਪ੍ਰਸ਼ਾਸਨ ਦੇ ਵੱਲੋਂ ਡੇਂਗੂ ਅਤੇ ਚਿਕਨਗੁਨੀਆ ਤੋਂ ਨਿਪਟਣ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ। ਹਾਲਾਂਕਿ Punjab ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਬਰਸਾਤ ਦੀ ਸ਼ੁਰੂਆਤ ਹੋ ਚੁੱਕੀ ਹੈ। ਅਕਸਰ ਹੀ ਬਰਸਾਤ ਤੋਂ ਬਾਅਦ ਡੇਂਗੂ ਅਤੇ ਚਿਕਨਗੁਨੀਆ ਵਰਗੀਆਂ ਬਿਮਾਰੀਆਂ ਫੈਲਣ ਦਾ ਡਰ ਬਣਿਆ ਰਹਿੰਦਾ। ਹਾਲਾਂਕਿ ਡੇਂਗੂ ਅਤੇ ਚਿਕਨਗੁਨੀਆ ਦੀਆਂ ਬਿਮਾਰੀਆਂ ਤੋਂ ਨਿਪਟਣ ਦੇ ਲਈ ਅੰਮ੍ਰਿਤਸਰ ਸਿਹਤ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਪਰ ਇਸ ਦੇ ਸ਼ੁਰੂਆਤੀ ਲੱਛਣ ਕੀ ਹੋ ਸਕਦੇ ਨੇ, ਕਿਤੇ ਤੁਹਾਨੂੰ ਤਾਂ ਨਹੀਂ ਇਹ ਲੱਛਣ ਮਹਿਸੂਸ ਹੁੰਦੇ? ਸੁਣ ਲਓ ਪੂਰੀ ਖਬਰ।
ਸਾਡੀ ਸਿਹਤ ਵਿਭਾਗ ਵੱਲੋਂ ਜਨਵਰੀ ਤੋਂ ਹੀ ਅਸੀਂ ਐਫਰਟਸ ਕਰ ਰਹੇ ਹਾਂ ਕਿ ਜੇ ਸਾਨੂੰ ਮਿਲਦਾ ਕਿਤੇ ਲਾਰਵਾ, ਅਸੀਂ ਚੈਕਿੰਗ ਸਾਡੇ ਵੱਲੋਂ ਜਾਰੀ ਹੈ। ਘਰ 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 ਜਾ ਕੇ ਸਾਡੀ ਟੀਮਾਂ ਚੈਕਿੰਗ ਕਰਦੀਆਂ ਨੇ। ਪੰਦਰਾਂ ਟੀਮਾਂ ਦੇ ਵਿੱਚ ਸਾਡੇ ਮਲਟੀਪਰਪਜ਼ ਹੈਲਥ ਵਰਕਰਸ ਹੁੰਦੇ ਆ ਅਤੇ ਬਾਕੀ ਹੁਣ ਬਰੀਡਿੰਗ ਚੈੱਕਰ ਵੀ ਸਾਨੂੰ ਅਲੋਟ ਹੋ ਗਿਆ ਸਟੇਟ ਵੱਲੋਂ। ਅਠਾਰਾਂ ਪਿਛਲੇ ਮਹੀਨੇ ਹੋਏ ਸੀ ਅਤੇ ਹੁਣ ਸਾਨੂੰ ਇੱਕ ਸੌ ਵੀਹ ਬਰੀਡਿੰਗ ਚੈੱਕਰਸ ਮਿਲ ਚੁੱਕੇ ਨੇ। ਅਤੇ ਉਹਨਾਂ ਦਾ ਉਹਨਾਂ ਦੀ ਹੈਲਪ ਦੇ ਨਾਲ ਅਸੀਂ ਕੀ ਕਰਦੇ ਹਾਂ, ਅਸੀਂ ਜਗ੍ਹਾ ਜਗ੍ਹਾ ਜਾ ਕੇ ਬਰੀਡਿੰਗ ਚੈਕਿੰਗ ਕਰਦੇ ਹਾਂ। ਬਰੀਡਿੰਗ ਚੈਕਿੰਗ ਮੀਨਸ ਕਿ ਦੇਖਦੇ ਹਾਂ ਕਿ ਕਿਤੇ ਪਾਣੀ ਜਿੱਥੇ ਖੜ੍ਹਾ ਆ, ਹੁਣ ਬਾਰਿਸ਼ਾਂ ਦੇ ਮੌਸਮ ਤੋਂ ਬਾਅਦ ਪਾਣੀ ਖੜ੍ਹਾ ਹੋਣਾ ਸ਼ੁਰੂ ਹੋ ਜਾਂਦਾ। ਅਸੀਂ ਦੇਖਦੇ ਹਾਂ ਕਿ ਉੱਥੇ ਕਿਤੇ ਲਾਰਵਾ ਤਾਂ ਨਹੀਂ ਮਿਲ ਰਿਹਾ ਹੈਗਾ। ਜੇ ਲਾਰਵਾ ਮਿਲ ਰਿਹਾ ਤਾਂ ਅਸੀਂ ਉੱਥੇ ਸਪਰੇਅ ਕਰਦੇ ਹਾਂ ਜਾਂ ਕੋਈ ਹੋਰ ਤਰੀਕਾ ਵਰਤਦੇ ਹਾਂ ਕਿ ਉਹ ਡਰਾਈ ਹੋ ਜਾਵੇ, ਹੈ ਨਾ, ਉਹਨੂੰ ਥੋੜ੍ਹਾ ਪਾਣੀ ਤਾਂ ਡਿਸਕਾਰਡ ਕਰਕੇ ਡਰਾਈ ਹੋ ਜਾਵੇ, ਨਹੀਂ ਤਾਂ ਸਾਡਾ ਸਪਰੇਅ ਕਰ ਦਿੰਦੇ ਹਾਂ। ਅਤੇ ਸਾਡੇ ਵੱਲੋਂ ਹੁਣ ਤੱਕ ਪੰਦਰਾਂ ਟੀਮਾਂ ਗਠਿਤ ਕੀਤੀਆਂ ਗਈਆਂ, ਜਿਹ 'ਚ ਐਮ ਪੀ ਐਚ ਡਬਲਿਊ ਨੇ ਅਤੇ ਪਲੱਸ ਇਨਸੈਕਟ ਕਲੈਕਟਰ ਵੀ ਨੇ ਦੋ।
ਮੈਮ, ਜੇ ਟੋਟਲ ਗੱਲ ਕਰੀਏ, ਕਿੰਨੇ ਘਰਾਂ ਦੇ ਵਿੱਚ ਮੈਮ ਜਿਹੜੀ ਸਿਹਤ ਪ੍ਰਸ਼ਾਸਨ ਟੀਮ ਜਿਹੜੀ ਪਹੁੰਚ ਕਰ ਚੁੱਕੀ ਹੈ ਤੇ ਕਿਸ ਕਿੰਨੇ ਲਾਰਵਾ ਮਿਲੇ ਆ, ਕੀ ਘਰੋਂ ਜੁਰਮਾਨਾ, ਫਾਈਨ ਵੀ ਕੁਝ ਪਾਏ ਗਏ ਨੇ?
ਹਾਂਜੀ ਹਾਂਜੀ ਸਾਡੇ ਕੋਲ ਹੁਣ ਤੱਕ ਤਿੰਨ ਲੱਖ ਤੀਹ ਹਜ਼ਾਰ ਘਰਾਂ ਦਾ ਸਾਡਾ ਸਰਵੇ ਟੀਮ ਕਰ ਚੁੱਕੀ ਹੈ, ਜਿਹਦੇ ਵਿੱਚੋਂ ਸਾਨੂੰ ਇੱਕ ਸੌ ਗਿਆਰਾਂ ਘਰਾਂ ਦੇ ਵਿੱਚ ਲਾਰਵਾ ਮਿਲ ਚੁੱਕਿਆ ਹੁਣ ਤੱਕ। ਉਹਦੇ ਵਿੱਚੋਂ ਅਸੀਂ ਸਿਕਸਟੀ ਥ੍ਰੀ ਲੋਕਾਂ ਨੂੰ ਤਾਂ ਵਾਰਨਿੰਗਸ ਦਿੱਤੀ ਹੈ ਅਤੇ ਫੋਰਟੀ ਏਟ ਅਸੀਂ ਚਲਾਨਸ ਇਸ਼ੂ ਕਰ ਚੁੱਕੇ ਹਾਂ।
ਤੇ ਮੈਮ, ਗੱਲ ਕਰੀਏ ਕਿੰਨੇ ਐਕਟਿਵ ਕੇਸ ਕਿੰਨੇ ਨੇ ਸਰ, ਡੇਂਗੂ ਦੇ ਤੇ ਜਾਂ ਚਿਕਨਗੁਨੀਆ ਦੇ?
ਐਕਟਿਵ ਕੇਸਿਸ ਹੁਣ ਕੋਈ ਵੀ ਨਹੀਂ ਹੈ, ਬਟ ਜੇ ਟੋਟਲ ਕੇਸਿਸ ਆਪਾਂ ਹੁਣ ਤੱਕ ਦੀ ਗੱਲ ਕਰੀਏ ਤਾਂ ਤਿੰਨ ਡੇਂਗੂ ਦੇ ਅਤੇ ਚਾਰ ਚਿਕਨਗੁਨੀਆ ਦੇ ਕੇਸ ਹੁਣ ਤੱਕ ਆਏ ਨੇ ਟੋਟਲ।
ਮੈਮ, ਸਿੰਪਟਮਸ ਕੀ ਹੈ ਉਹਨਾਂ ਦਾ ਦੋਵਾਂ ਬਿਮਾਰੀਆਂ ਦਾ? ਅਲੱਗ ਵੱਖ ਵੱਖ ਹੈਗੀ ਚਿਕਨਗੁਨੀਆ, ਡੇਂਗੂ?
ਹਾਂਜੀ, ਦੇਖੋ, ਕੁਝ ਸਿੰਪਟਮਸ ਤਾਂ ਇਹਨਾਂ ਦੇ ਕਾਮਨ ਹੁੰਦੇ ਆ, ਜਿਵੇਂ ਫੀਵਰ ਹੋ ਗਿਆ, ਬੋਡੀ ਏਕ ਹੋ ਗਿਆ, ਜੋੜਾਂ ਦੇ ਵਿੱਚ ਦਰਦ ਹੋ ਗਿਆ, ਬਟ ਜ਼ਿਆਦਾਤਰ ਚਿਕਨਗੁਨੀਆ ਦੇ ਵਿੱਚ ਜੋੜਾਂ ਦਾ ਦਰਦ ਪ੍ਰੋਮੀਨੈਂਟ ਹੁੰਦਾ। ਮੀਨਸ ਕਿ ਇੰਨਾ ਜ਼ਿਆਦਾ ਜੋੜਾਂ ਦਾ ਦਰਦ ਹੋਏਗਾ ਕਿ ਬੰਦੇ ਤੋਂ ਉੱਠਣਾ, ਤੁਰਨਾ ਫਿਰਨਾ, ਕੰਮ ਕਰਨਾ ਮੁਸ਼ਕਿਲ ਹੋ ਜਾਂਦਾ। ਬਟ ਡੇਂਗੂ ਦੇ ਵਿੱਚ ਜੇ ਦੇਖੀਏ ਤਾਂ ਡੇਂਗੂ ਦੇ ਵਿੱਚ ਅੱਖਾਂ ਦੇ ਪਿਛਲੇ ਪਾਸੇ ਦੇ ਵਿੱਚ ਪੇਨ, ਹੈਡਏਕ, ਇਹ ਚੀਜ਼ਾਂ ਜ਼ਿਆਦਾ ਪ੍ਰੋਮੀਨੈਂਟ ਹੁੰਦੀਆਂ।
ਮੈਮ, ਲੋਕ ਕਿਸ ਤਰ੍ਹਾਂ ਬਚ ਸਕਦੇ ਹਨ ਡੇਂਗੂ ਤੋਂ?
ਲੋਕਾਂ ਤੋਂ ਇਹੀ ਬਚਾਅ ਕਰ ਸਕਦੇ ਕਿ ਦੇਖੋ, ਬਿਮਾਰੀ ਇਹ ਸ਼ੁਰੂ ਲੋਕਾਂ ਦੇ ਘਰਾਂ ਤੋਂ ਹੁੰਦੀ ਹੈ, ਕਿਉਂਕਿ ਇਹ ਮੱਛਰ ਦੇ ਕੱਟਣ ਨਾਲ ਬਿਮਾਰੀ ਹੁੰਦੀ ਹੈ ਐਂਡ ਮੱਛਰ ਆਪਣੇ ਆਂਡੇ ਜਿਹੜੇ ਦਿੰਦਾ ਉਹ ਪਾਣੀ ਦੇ ਵਿੱਚ ਦਿੰਦਾ। ਡੇਂਗੂ ਚਿਕਨਗੁਨੀਆ ਦਾ ਕਾਮਨ ਮੱਛਰ ਹੈ ਏਡੀਜ਼ ਮੱਛਰ, ਉਹਨੂੰ ਆਪਾਂ ਕਹਿੰਦੇ ਹਾਂ। ਉਹਦੀ ਕੀ ਹੈਗੀ ਹੈ ਐਬਿਲਿਟੀ, ਉਹ ਖੜ੍ਹੇ ਪਾਣੀ ਦੇ ਵਿੱਚ ਆਂਡੇ ਦਿੰਦਾ। ਖੜ੍ਹਾ ਪਾਣੀ ਜਿਹੜਾ ਥੋੜ੍ਹਾ ਥੋੜ੍ਹਾ ਸ਼ੈਲੋ ਕਲੈਕਸ਼ਨਸ ਆਫ ਵਾਟਰ ਆਪਾਂ ਕਹਿ ਦਿੰਦੇ ਹਾਂ, ਘਰਾਂ ਦੇ ਵਿੱਚ ਜਿਵੇਂ ਬਾਲਟੀ ਦੇ ਵਿੱਚ ਜਾਂ ਫਿਰ ਫਰਿੱਜ ਦੇ ਪਿਛਲੇ ਪਾਸੇ ਟਰੇਅ ਹੁੰਦੀ ਹੈ, ਕੂਲਰ ਦੇ ਵਿੱਚ, ਹੈ ਨਾ, ਗਮਲਿਆਂ ਦੇ ਥੱਲੇ ਜਿਹੜੀ ਟਰੇਅ ਹੁੰਦੀ ਆ ਉੱਥੇ, ਸਾਡੀਆਂ ਛੱਤਾਂ ਦੇ ਉੱਪਰ ਜਿਹੜਾ ਡਿਸਕਾਰਡਡ ਮਟੀਰੀਅਲ ਹੈ, ਟਾਇਰ ਪਏ ਹੋਏ ਆ, ਕੋਈ ਹੋਰ ਕਬਾੜ ਦਾ ਸਮਾਨ ਪਿਆ, ਉਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਖੜ੍ਹਾ ਹੋ ਜਾਂਦਾ।
ਉੱਥੇ ਮੱਛਰ ਆਂਡੇ ਦੇਗਾ, ਹਫਤੇ ਦੇ ਵਿੱਚ ਆਂਡੇ ਤੋਂ ਨਵਾਂ ਮੱਛਰ ਤਿਆਰ ਹੋ ਜਾਏਗਾ। ਇੱਦਾਂ ਬਿਮਾਰੀ ਘਰ ਘਰ ਸਪਰੈਡ ਹੁੰਦੀ ਹੈ। ਮੱਛਰ ਇੱਕ ਘਰ ਨਹੀਂ, ਦੂਸਰੇ ਘਰ ਵੀ ਜਾ ਕੇ ਬਾਈਟ ਕਰ ਸਕਦਾ, ਹੋਰ ਮੁਹੱਲੇ ਨੂੰ ਪੂਰੇ ਨੂੰ ਬਿਮਾਰ ਕਰ ਸਕਦਾ। ਤਾਂ ਧਿਆਨ ਰੱਖਣ ਯੋਗ ਇਹੀ ਗੱਲ ਹੈ ਕਿ ਆਪਣੇ ਘਰਾਂ ਦੇ ਵਿੱਚ ਪਾਣੀ ਨਾ ਖੜ੍ਹਾ ਹੋਣ ਦਿਓ, ਪੂਰੀਆਂ ਬਾਹਾਂ ਵਾਲੇ ਕੱਪੜੇ ਪਾ ਕੇ ਰੱਖੋ, ਆਪਣੇ ਦਰਵਾਜ਼ਿਆਂ 'ਤੇ ਸ਼ੀਲਡ ਲਗਾਓ, ਜਾਲੀ ਵਾਲੇ ਦਰਵਾਜ਼ੇ ਲਗਾਓ ਤਾਂ ਕਿ ਮੱਛਰ ਅੰਦਰ ਨਾ ਆਵੇ। ਗੁੱਡ ਨਾਈਟ ਕੋਇਲਸ, ਓਡੋਮੋਸ, ਇਹਨਾਂ ਚੀਜ਼ਾਂ ਦੀ ਵਰਤੋਂ ਕਰ ਸਕਦੇ ਹੋ।
ਜਦ ਕਿਸੇ ਨੂੰ ਡੇਂਗੂ ਹੋ ਜਾਂਦਾ, ਕੋਈ ਲੱਛਣ ਪਾਏ ਜਾਂਦੇ, ਉਸ ਤੋਂ ਬਾਅਦ ਮੈਮ ਅ, ਜਿਹੜਾ ਮਰੀਜ਼ ਆ ਉਹ ਕਦ ਡਾਕਟਰ ਤੱਕ ਅਪਰੋਚ ਕਰੇ?
ਹਾਂਜੀ, ਬਿਲਕੁਲ। ਦੇਖੋ, ਪੈਨਿਕ ਕਰਨ ਦੀ ਲੋੜ ਨਹੀਂ ਹੁੰਦੀ ਕਿ ਡੇਂਗੂ ਹੋ ਗਿਆ, ਚਿਕਨਗੁਨੀਆ ਹੋ ਗਿਆ। ਪਹਿਲਾਂ ਤਾਂ ਆਪਣਾ ਟੈਸਟ ਕਰਵਾਓ, ਟੈਸਟ ਕਰਾ ਕੇ ਪਤਾ ਲੱਗੇਗਾ। ਬਿਨਾਂ ਟੈਸਟ ਤੋਂ ਸਾਨੂੰ ਇਹ ਕਨਫਰਮ ਨਹੀਂ ਹੁੰਦਾ ਕਿ ਡੇਂਗੂ ਹੀ ਹੈ ਜਾਂ ਚਿਕਨਗੁਨੀਆ ਹੀ ਹੈ। ਟੈਸਟਿੰਗ ਤੋਂ ਬਾਅਦ ਕਨਫਰਮ ਹੋਏਗਾ। ਉਸ ਤੋਂ ਬਾਅਦ ਵੀ ਘਰ ਹੀ ਇਲਾਜ ਹੋ ਸਕਦਾ ਹੈ। ਘਰ ਇਲਾਜ ਕਿਵੇਂ ਹੋ ਸਕਦਾ? ਲਿਕੁਇਡ ਇਨਟੇਕ ਜ਼ਿਆਦਾ ਕਰੋ, ਫਲਾਂ ਦਾ ਸੇਵਨ ਕਰੋ, ਮਲਟੀਵਾਈਟਾਮਿਨ ਲੈ ਸਕਦੇ ਹੋ ਤੁਸੀਂ, ਤਾਕਤ ਵਾਲੀਆਂ ਚੀਜ਼ਾਂ ਲੈ ਸਕਦੇ ਹੋ ਨਾ। ਬਟ ਜਦੋਂ ਤੱਕ ਪਲੇਟਲੈਟ ਕਾਊਂਟ ਵੀਹ ਹਜ਼ਾਰ ਤੋਂ ਥੱਲੇ ਨਹੀਂ ਫਾਲ ਕਰ ਜਾਂਦਾ, ਦੂਜੀ ਚੀਜ਼ ਹੈ ਕਿ ਬਲੀਡਿੰਗ ਟੈਂਡੈਂਸੀ ਨਹੀਂ ਆ ਜਾਂਦੀ, ਜਿਵੇਂ ਖੂਨ ਕਈ ਵਾਰੀ ਆ ਜਾਂਦਾ ਮਸੂੜਿਆਂ ਦੇ ਵਿੱਚੋਂ, ਕੰਨਾਂ ਜਾਂ ਨੱਕ ਦੇ ਵਿੱਚੋਂ, ਉਨੀ ਦੇਰ ਤੱਕ ਸਾਨੂੰ ਘਬਰਾਉਣ ਦੀ ਲੋੜ ਨਹੀਂ ਹੁੰਦੀ, ਐਡਮਿਟ ਹੋਣ ਦੀ ਲੋੜ ਨਹੀਂ ਹੁੰਦੀ, ਘਰ ਹੀ ਇਲਾਜ ਪੋਸੀਬਲ ਹੈ।
ਉਹ ਸਰਕਾਰੀ ਹਸਪਤਾਲ ਵਿੱਚ ਪੂਰੇ ਬੰਦੋਬਸਤ ਕੀਤੇ ਗਏ ਨੇ, ਵਾਰਡ ਬਣਾਏ ਗਏ ਨੇ ਕਰੋਨਾ ਦਾ, ਡੇਂਗੂ ਦੇ?
ਹਾਂਜੀ, ਸਰਕਾਰੀ ਹਸਪਤਾਲ ਦੇ ਵਿੱਚ ਵੀ ਤੇ ਬਾਕੀ ਸਾਰੇ ਹਸਪੀਟਲਸ ਦੇ ਵਿੱਚ ਹੀ, ਸਾਰੇ ਸਰਕਾਰੀ ਅਦਾਰਿਆਂ ਦੇ ਵਿੱਚ ਇਹ ਪ੍ਰਬੰਧ ਕੀਤੇ ਗਏ ਹੈ ਕਿ ਡੇਂਗੂ ਦੇ ਵਾਰਡ ਬਣਾਏ ਗਏ ਹੈ। ਜੇ ਸਾਨੂੰ ਸ਼ੱਕੀ ਮਰੀਜ਼ ਲੱਗਦਾ ਹੈ ਕਿ ਹਾਂ, ਬੁਖਾਰ, ਜੋੜਾਂ ਦਾ ਦਰਦ ਹੈ, ਸਿਰ 'ਚ ਦਰਦ ਹੈ, ਅੱਖਾਂ ਦੇ ਪਿਛਲੇ ਪਾਸੇ ਦਰਦ ਹੈ, ਤਾਂ ਉਹਨੂੰ ਅਸੀਂ ਜੇ ਐਡਮਿਟ ਕਰਨ ਦੀ ਲੋੜ ਪੈਂਦੀ ਹੈ ਆਫਟਰ ਕਨਫਰਮੇਸ਼ਨ, ਤਾਂ ਅਸੀਂ ਡੇਂਗੂ ਵਾਰਡ ਦੇ ਵਿੱਚ ਹੀ ਐਡਮਿਟ ਕਰਦੇ ਹਾਂ। ਸ਼ੱਕੀ ਮਰੀਜ਼ ਨੂੰ ਵੀ ਅਸੀਂ ਉੱਥੇ ਹੀ ਪਾਉਂਦੇ ਹਾਂ ਜੇ ਐਡਮਿਟ ਕਰਨ ਦੀ ਲੋੜ ਪੈਂਦੀ ਹੈ। ਉੱਥੇ ਕੀ ਹੁੰਦਾ ਕਿ ਵਾਰਡ ਅਲੱਗ ਤੋਂ ਹੁੰਦੇ ਆ ਸਾਡੇ, ਆਈਸੋਲੇਟਡ ਹੁੰਦੇ ਆ, ਪਲੱਸ ਬੈੱਡ ਨੈਟ ਲੱਗੇ ਹੁੰਦੇ ਆ।